ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ ਦੀ ਮਹੀਨਾਵਾਰ ਮੀਟਿੰਗ ਨਿਊ ਹਾਲ ਲਾਟੋ ਰੋਡ ਵਿਖੇ ਗੁਰਸੇਵਕ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਹੋਈ। ਸ਼ੁਰੂਆਤੀ ਦੌਰ ਵਿੱਚ ਉੱਘੇ ਸਾਹਿਤਕਾਰ ਸਰਦਾਰ ਹਰਭਜਨ ਸਿੰਘ ਮੰਗਟ, ਲੇਖਕ ਨਰਿੰਦਰ ਮਣਕੂ ਦੇ ਚਾਚਾ ਬਲਦੇਵ ਸਿੰਘ ਦੇ ਅਕਾਲ ਚਲਾਣੇ ਤੇ ਸਭਾ ਵੱਲੋਂ ਸ਼ੋਕ ਮਤਾ ਪਾਇਆ ਗਿਆ ਤੇ ਲੇਖਕ ਪੰਮੀ ਹਬੀਬ ਦੇ ਚਾਰ ਸਾਲ ਪਹਿਲਾਂ ਵਿਛੜੇ ਪੁੱਤਰ ਮਨਪ੍ਰੀਤ ਸਿੰਘ ਨੂੰ ਯਾਦ ਕੀਤਾ ਗਿਆ। ਰਚਨਾਵਾਂ ਦੇ ਦੌਰ ਵਿੱਚ ਸੁਖਦੇਵ ਸਿੰਘ ਕੁੱਕੂ ਘਲੋਟੀ ਨੇ ਲੱਭਦੀ ਫਿਰ ਸਰਨਾਮਾ ਗੀਤ, ਸਵਿੰਦਰ ਸਿੰਘ ਲੁਧਿਆਣਾ ਨੇ ਬੰਦਾ ਕਵਿਤਾ, ਬਲਵੰਤ ਸਿੰਘ ਵਿਰਕ ਨੇ ਰੁੱਖ ਲਗਾਈਏ ਰੁਬਾਈ, ਜੋਰਾਵਰ ਸਿੰਘ ਪੰਛੀ ਨੇ ਖਾਮੋਸ਼ ਹੈ ਗਜ਼ਲ, ਭੁਪਿੰਦਰ ਸਿੰਘ ਡਿਊਟ ਨੇ ਰੁਬਾਈ, ਪ੍ਰਸਿੱਧ ਗਜ਼ਲਗੋ ਸੁਰਿੰਦਰ ਸਰਦਾਰ ਪੰਛੀ ਨੇ ਮੇਰੀ ਤਲਵਾਰ ਬੋਲੇਗੀ ਗਜ਼ਲ, ਗੀਤਕਾਰ ਕਰਨੈਲ ਸੀਵੀਆ ਨੇ ਜ਼ਮੀਨ ਗੀਤ, ਨੇਤਰ ਸਿੰਘ ਮੁੱਤੋ ਨੇ ਬਾਤ ਪਾਵਾਂ ਕਵਿਤਾ, ਹਰਬੰਸ ਸਿੰਘ ਰਾਏ ਨੇ ਗਧਾ ਗੀਤ, ਗੁਰਬਾਗ ਸਿੰਘ ਰਾਈਆਂ ਨੇ ਭੁੱਕੀ ਵਾਲੇ ਗੀਤ, ਗੀਤਕਾਰ ਤੇ ਗਾਇਕ ਜਗਤਾਰ ਰਾਈਆਂ ਨੇ ਜਵਾਨ ਗੱਭਰੂ ਗੀਤ, ਬਲਰਾਜ ਬਾਜਵਾ ਨੇ ਸ਼ੌਕੀਨ ਹਥਿਆਰਾਂ ਦੇ ਗੀਤ, ਪੰਮੀ ਹਬੀਬ ਰਚਨਾ ਬਣਾਉਣ ਮੌਕੇ ਮੌਨ ਰਹੇ। ਗੁਰਸੇਵਕ ਸਿੰਘ ਢਿੱਲੋਂ ਨੇ ਜੇ ਮੁੱਕ ਗਿਆ ਪਾਣੀ ਗੀਤ, ਪ੍ਰੀਤਮ ਸਿੰਘ ਨੇ ਅਸੀਂ ਪੰਛੀ ਕਵਿਤਾ, ਦਲਜੀਤ ਸਿੰਘ ਰੰਧਾਵਾ ਨੇ ਹੰਝੂ ਸ਼ੇਅਰ, ਜਗਬੀਰ ਸਿੰਘ ਵਿੱਕੀ ਨੇ ਪਰਦੇਸੀ ਗੀਤ, ਲਖਵੀਰ ਸਿੰਘ ਲੱਭੇ ਨੇ ਰੁੱਖ ਗੀਤ, ਜਗਦੇਵ ਸਿੰਘ ਬਾਘਾ ਨੇ ਬੱਚੇ ਮਿੰਨੀ ਕਹਾਣੀ ਆਦਿਕ ਰਚਨਾਵਾਂ ਪੇਸ਼ ਕੀਤੀਆਂ। ਪੜ੍ਹੀਆਂ ਸੁਣੀਆਂ ਰਚਨਾਵਾਂ ਤੇ ਗਜ਼ਲਗੋ ਸਰਦਾਰ ਪੰਛੀ, ਗੁਰਸੇਵਕ ਸਿੰਘ ਢਿੱਲੋਂ, ਕਰਨੈਲ ਸੀਵੀਆ ਤੇ ਆਏ ਹੋਏ ਸਾਰੇ ਸਾਹਿਤਕਾਰਾਂ ਨੇ ਰਲ ਕੇ ਉਸਾਰੂ ਵਿਚਾਰ ਚਰਚਾ ਕੀਤੀ। ਮੀਟਿੰਗ ਦੀ ਕਾਰਵਾਈ ਕਹਾਣੀਕਾਰ ਤਰਨ ਬੱਲ, ਗੀਤਕਾਰ ਜਗਬੀਰ ਸਿੰਘ ਵਿੱਕੀ ਨੇ ਖੂਬਸੂਰਤ ਅੰਦਾਜ਼ ਵਿੱਚ ਚਲਾਈ। ਗੁਰਸੇਵਕ ਸਿੰਘ ਢਿੱਲੋਂ ਨੇ ਦੂਰੋਂ ਨੇੜਿਓਂ ਆ ਪਹੁੰਚੇ ਸਾਹਿਤਕਾਰਾਂ ਦਾ ਧੰਨਵਾਦ ਕੀਤਾ।